ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ E T T ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਨਵੀਂ ਅਪਡੇਟ ਕੀ ਹੈ, ਪਹਿਲੀ ਲਿਸਟ ਵਿੱਚ ਕਿੰਨੇ ਕੈਂਡੀਡੇਟ ਦਾ ਨਾਮ ਆਏਗਾ, ਕਿੰਨੇ ਕੈਂਡੀਡੇਟ ਜੋ ਹੈ ਜੁਆਇਨ ਕਰ ਸਕਦੇ ਆ ਔਰ E T T ਤੇਈ ਸੌ ਚੌਂਹਠ ਦੀ joining ਦਾ ਪ੍ਰੋਸੈਸ ਕੀ ਹੈ, ਮੈਰਿਟ ਕਿੰਨੀ ਕੁ ਡਾਊਨ ਜਾਏਗੀ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜੋ ਕੱਲ੍ਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰ ਆਏ ਆ, ਉਹਨਾਂ ਦੀ ਬਰੀਫਲੀ ਡਿਟੇਲ ਦੱਸ ਦਿੰਦਾ ਤਾਂ ਕਿ ਤੁਹਾਨੂੰ ਸਮਝ ਆ ਜਾਏ ਕਿ ਮੈਰਿਟ ਡਾਊਨ ਕਿਉਂ ਜਾਏਗੀ। ਦੇਖੋ, ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਜੋ ਹੁਣ ਹਾਲ ਫਿਲਹਾਲ ਦੇ ਵਿੱਚ ਸਕਰੂਟਨੀ ਹੋਈ ਸੀ, ਉਸ ਦੇ ਵਿੱਚ ਸਪੀਕਿੰਗ ਆਰਡਰ ਜੋ ਹੈ ਜਾਰੀ ਕੀਤੇ ਗਏ ਸੀ ਔਰ ਸਪੀਕਿੰਗ ਆਰਡਰ ਦੇ ਵਿੱਚ ਬੀਐਡ ਔਰ ਐਨ ਆਈ ਓ ਐਸ ਵਾਲੇ ਆਊਟ ਕਰ ਦਿੱਤੇ ਗਏ ਸੀ ਔਰ ਸਪੀਕਿੰਗ ਆਰਡਰ ਦੇ ਵਿੱਚ ਸੁਪਰੀਮ ਕੋਰਟ ਦੀ ਜੋ ਜੱਜਮੈਂਟ ਸੀ, ਉਸ ਦਾ ਹਵਾਲਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਬੀਐਡ ਵਾਲੇ ਜੋ ਹੈ ਔਰ ਐਨ ਆਈ ਓ ਐਸ ਵਾਲੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕੇਸ ਫਾਈਲ ਕੀਤਾ ਔਰ ਕੇਸ ਫਾਈਲ ਹੋਣ ਤੋਂ ਬਾਅਦ ਜੋ ਹੈ ਇਸ ਦੀ ਲਗਾਤਾਰ ਹੀਅਰਿੰਗ ਹੁੰਦੀ ਰਹੀ, ਤਿੰਨ ਚਾਰ ਹੀਅਰਿੰਗ ਹੋਈਆਂ ਔਰ ਉਸ ਤੋਂ ਬਾਅਦ ਜੋ ਹੈ ਕੇਸ ਡਿਸਮਿਸ ਕਰ ਦਿੱਤੇ ਗਏ। ਬੀਐਡ ਔਰ ਐਨ ਆਈ ਓ ਐਸ ਵਾਲਿਆਂ ਨੇ ਜੋ ਹੈ ਇੱਥੇ ਨੋਟੀਫਿਕੇਸ਼ਨ ਦਾ ਹਵਾਲਾ ਦਿੱਤਾ ਕਿ ਸਾਨੂੰ ਨੋਟੀਫਿਕੇਸ਼ਨ ਦੇ ਅਕੋਰਡਿੰਗ ਜੋ ਹੈ ਭਰਤੀ ਦੇ ਵਿੱਚ ਇਨ ਕਰਨਾ ਚਾਹੀਦਾ। ਲੇਕਿਨ ਜੋ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਜੋ ਕਿ B S T C versus B Ed ਵਾਲੇ ਮੁੱਦੇ 'ਤੇ, ਉਸ ਦੇ ਵਿੱਚ ਜੋ ਹੈ ਬੀਐਡ ਨੂੰ ਆਊਟ ਕੀਤਾ ਗਿਆ ਸੀ। ਸੋ ਉਸੇ ਦਾ ਹਵਾਲਾ ਦੇ ਕੇ ਜੋ ਹੈ ਡਿਪਾਰਟਮੈਂਟ ਦੇ ਵੱਲੋਂ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਸੀ। ਸਪੀਕਿੰਗ ਆਰਡਰ ਦੇ ਵਿੱਚ ਜੋ ਹੈ ਬੀਐਡ ਔਰ ਐਨ I S ਨੂੰ ਡੀ ਵੀ ਤੋਂ ਜੋ ਹੈ ਉਹ ਬਾਹਰ ਕਰ ਦਿੱਤਾ ਗਿਆ ਸੀ। ਲੇਕਿਨ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜੇਕਰ ਇਹ ਭਰਤੀ ਸੁਪਰੀਮ ਕੋਰਟ ਦੇ ਮਾਮਲੇ ਤੋਂ ਪਹਿਲਾਂ ਪੂਰੀ ਹੁੰਦੀ ਤਾਂ ਇਸ ਦੇ ਵਿੱਚ ਬੀਐਡ ਔਰ ਐਨ ਆਈ ਓ ਐਸ ਵਾਲੇ ਇਨ ਕਰ ਸਕਦੇ ਸੀ। ਲੇਕਿਨ ਇਹ ਭਰਤੀ ਕਾਫੀ ਲੰਮੇ ਸਮੇਂ ਬਾਅਦ ਪੂਰੀ ਹੋਣ ਜਾ ਰਹੀ ਹੈ ਔਰ ਜਿਸ ਦੀਆਂ ਬਹੁਤ ਬਹੁਤ ਈ ਟੀ ਟੀ ਕਾਡਰ ਨੂੰ ਮੁਬਾਰਕਾਂ। ਔਰ ਇਸ ਦੇ ਵਿੱਚ ਹੁਣ ਕੀ ਹੈ, ਬੀਐਡ ਔਰ ਐਨ ਆਈ ਓ ਐਸ ਵਾਲੇ ਇਨ ਨਹੀਂ ਕਰ ਸਕਦੇ, ਮਤਲਬ ਕਿ ਉਹ ਆਊਟ ਨੇ, ਠੀਕ ਹੈ। ਸੋ ਇਸ ਕਰਕੇ ਜੋ ਇਸ ਭਰਤੀ ਦੀ ਮੈਰਿਟ ਹੈ, ਉਹ ਕਾਫੀ ਡਾਊਨ ਜਾਏਗੀ। ਇਸ ਤੋਂ ਇਲਾਵਾ ਜੋ ਕੱਲ੍ਹ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਇੱਕ ਪ੍ਰੋਵੀਜ਼ਨਲ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੈਂਤੀ ਸੌ ਪਲੱਸ ਕੈਂਡੀਡੇਟ ਦੀ ਉਹ ਲਿਸਟ ਹੈ, ਸ਼ਾਇਦ ਪੈਂਤੀ ਸੌ ਤੇਰ੍ਹਾਂ ਕੈਂਡੀਡੇਟ ਨੇ, ਜਿਸ ਦੇ ਵਿੱਚ ਕੈਂਡੀਡੇਟ ਦਾ ਨਾਮ, ਉਸ ਦਾ registration I D, application number, name, date of birth, father name ਔਰ ਇਸ ਤੋਂ ਇਲਾਵਾ ਕੈਟਾਗਰੀ ਔਰ ਉਸਦੇ ਟੋਟਲ ਮਾਰਕਸ, ਐਕਸਪੀਰੀਅੰਸ ਮਿਲਾ ਕੇ, ਅਗਰ ਐਕਸਪੀਰੀਅੰਸ ਸਿੱਖਿਆ ਪ੍ਰੋਵਾਈਡਰ ਈ ਜੀ ਐਸ ਵਲੰਟੀਅਰ ਹੋ ਤਾਂ ਬਾਕੀ ਸਭ ਮੈਂਸ਼ਨ ਹੈ। ਔਰ ਨਾਲ ਸਟੇਟਸ ਮੈਂਸ਼ਨ ਹੈ ਕਿ ਐਲੀਜੀਬਲ ਹੈ, ਰਿਜੈਕਟਡ ਹੈ ਜਾਂ ਇੱਕ ਕੈਟਾਗਰੀ ਵਿੱਚੋਂ ਰਿਜੈਕਟਡ ਹੈ, ਦੂਸਰੀ ਵਿੱਚ ਉਸਦੀ ਮਤਲਬ ਐਲੀਜੀਬਲ ਹੈ। ਔਰ ਇਸ ਤੋਂ ਇਲਾਵਾ ਕੁਝ ਕੈਂਡੀਡੇਟ ਵਿਦ ਹੈਲਡ ਰੱਖੇ ਗਏ ਆ। ਸੋ ਵਿਦ ਹੈਲਡ ਵਾਲਿਆਂ ਦਾ ਇਹ ਕੁਐਸਚਨ ਹੈ ਕਿ ਸਾਡਾ ਜੋ ਸਟੇਟਸ ਹੈ ਉਹ ਵਿਦ ਹੈਲਡ ਕਿਉਂ ਸ਼ੁਰੂ ਸ਼ੋ ਹੋ ਰਿਹਾ? ਤਾਂ ਉਸ ਦਾ ਕੋਈ ਨਾ ਕੋਈ ਰੀਜ਼ਨ ਹੋਏਗਾ, ਕੋਈ ਡਾਕੂਮੈਂਟ ਤੁਸੀਂ ਸਕਰੂਟਨੀ ਟਾਈਮ ਜੋ ਹੈ ਉਹ ਜਮ੍ਹਾਂ ਨਹੀਂ ਕਰਵਾਇਆ ਹੋਏਗਾ, ਤਾਂ ਉਸ ਕਰਕੇ ਜੋ ਹੈ ਉਹ ਤੁਹਾਨੂੰ ਵਿਦ ਹੈਲਡ ਜੋ ਹੈ ਰੱਖਿਆ ਗਿਆ। ਤਾਂ ਤੁਸੀਂ ਆਪਣੇ ਜੋ ਡਾਕੂਮੈਂਟ ਪੈਂਡਿੰਗ ਰਹਿੰਦੇ ਸੀ, ਉਹ ਡਿਪਾਰਟਮੈਂਟ ਜਮ੍ਹਾਂ ਕਰਵਾ ਕੇ ਤੁਹਾਡਾ ਸਟੇਟਸ ਵੀ ਜੋ ਹੈ ਐਲੀਜੀਬਲ ਹੋ ਸਕਦਾ।
ਹੁਣ ਗੱਲ ਕਰਦੇ ਹਾਂ ਕਿ ਪਹਿਲੀ ਲਿਸਟ ਕਦੋਂ ਆਏਗੀ। ਦੇਖੋ, ਜੋ ਡਿਪਾਰਟਮੈਂਟ ਸੀ ਉਹ ਕੋਰਟ ਦੇ ਆਰਡਰਾਂ ਦਾ ਵੇਟ ਕਰ ਰਿਹਾ ਸੀ। ਕੋਰਟ ਦੇ ਆਰਡਰ ਜਿਵੇਂ ਹੀ ਆਏ ਸ਼ਾਮ ਨੂੰ ਜੋ ਹੈ, ਉਹਨਾਂ ਕੋਲ ਡਾਟਾ ਤਾਂ ਪੂਰਾ ਤਿਆਰ ਹੀ ਹੈ ਕਿ ਮਤਲਬ ਐਲੀਜੀਬਲ ਲਿਸਟ ਜੋ ਹੈ ਉਹਨਾਂ ਨੇ ਜਾਰੀ ਕਰ ਦਿੱਤੀ। ਹੁਣ ਡਿਪਾਰਟਮੈਂਟ ਬਹੁਤ ਜਲਦੀ ਹੀ ਜੋ ਹੈ ਪਹਿਲੀ ਲਿਸਟ ਹੈ ਜਿਸ ਦੇ ਵਿੱਚ joining ਦਾ ਪ੍ਰੋਸੈਸ ਸ਼ੁਰੂ ਕਰਨਾ ਹੈ ਕਿ ਕਿੰਨੇ ਕੈਂਡੀਡੇਟ ਪੋਸਟਾਂ ਦੇ ਅਕੋਰਡਿੰਗ ਪਹਿਲੀ ਲਿਸਟ ਦੇ ਵਿੱਚ ਜੁਆਇਨ ਕਰਨਗੇ। ਉਹ ਕਰੀਬ ਕਰੀਬ ਜੋ ਹੈ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਕੈਂਡੀਡੇਟ ਜੋ ਹੈ ਉਹਨਾਂ ਦੀ ਲਿਸਟ ਆਏਗੀ। ਮੈਂ ਰਿਪੀਟ ਕਰ ਰਿਹਾ, ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਕੈਂਡੀਡੇਟ ਦੇ ਆਸ-ਪਾਸ ਜੋ ਹੈ ਅਪਰੋਕਸੀਮੇਟ ਕੈਂਡੀਡੇਟ ਜੋ ਪਹਿਲੀ ਲਿਸਟ ਦੇ ਵਿੱਚ ਜੁਆਇਨ ਕਰ ਸਕਦੇ ਆ, ਔਰ ਉਸ ਤੋਂ ਬਾਅਦ ਜੋ ਹੈ ਕੁਝ ਕੈਂਡੀਡੇਟ ਹੋਰ ਡੀਵੀ ਲਈ ਸੱਦੇ ਜਾਣਗੇ। ਹੁਣ ਐਲੀਜੀਬਲ, ਔਰ ਇੱਕ ਗੱਲ ਤੁਹਾਨੂੰ ਮੈਂ ਇੱਥੇ ਕਲੀਅਰ ਕਰ ਦਿੰਦਾ ਕਿ ਪ੍ਰੋਵੀਜ਼ਨਲ ਲਿਸਟ ਦੇ ਵਿੱਚ ਜਿਨ੍ਹਾਂ ਦਾ ਸਟੇਟਸ ਐਲੀਜੀਬਲ ਸ਼ੋ ਹੋ ਰਿਹਾ, ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਹੀ ਜੁਆਇਨ ਕਰਦੇ ਆ। ਪ੍ਰੋਵੀਜ਼ਨਲ ਲਿਸਟ ਦਾ ਮਤਲਬ ਹੈ ਉਹ ਕੈਂਡੀਡੇਟ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਸਹੀ ਪਾਈ ਗਈ ਹੈ, ਉਹ ਕੈਂਡੀਡੇਟ ਐਲੀਜੀਬਲ ਕੀਤੇ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਜਿੰਨੀਆਂ ਸੀਟਾਂ ਹੁੰਦੀਆਂ, ਤੁਹਾਨੂੰ ਵੀ ਸਭ ਨੂੰ ਹੀ ਪਤਾ ਹੈ ਕਿ ਤੇਈ ਸੌ ਚੌਂਹਠ ਜੋ ਹੈ ਸੀਟਾਂ ਨੇ ਔਰ ਲਿਸਟ ਜੋ ਹੈ ਪੈਂਤੀ ਸੌ ਪਲੱਸ ਦੀ ਆ ਚੁੱਕੀ ਹੈ। ਸੋ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਸਾਰੇ ਕੈਂਡੀਡੇਟ ਜੋ ਹੈ ਉਸ ਦੇ ਵਿੱਚੋਂ ਜੁਆਇਨ ਨਹੀਂ ਕਰਦੇ। ਲੇਕਿਨ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਇਹ ਪੈਂਤੀ ਸੌ ਤੇਰਾਂ ਤੋਂ ਬਾਅਦ ਵੀ ਹੋਰ ਕੈਂਡੀਡੇਟ ਦੀ ਡੀਵੀ ਹੋਏਗੀ, ਜਿਸ ਦੇ ਵਿੱਚ ਮੈਰਿਟ ਜੋ ਹੈ ਉਹ ਕਾਫੀ ਡਾਊਨ ਦੇਖਣ ਨੂੰ ਮਿਲੇਗੀ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਜੋ ਹੈ ਉਹ ਛਿਆਹਠ ਪੈਂਤੀ ਦੇ ਵਿੱਚ ਤੇਈ ਸੌ ਚੌਂਹਠ ਦੇ ਵਾਲੇ ਜੋ ਜਿਨ੍ਹਾਂ ਨੇ ਤੇਈ ਸੌ ਚੌਂਹਠ ਦੇ ਵਿੱਚ ਵੀ ਪੇਪਰ ਦਿੱਤਾ ਸੀ, ਉਹ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਕਰ ਚੁੱਕੇ ਆ, ਔਰ ਕੁਝ ਕੈਂਡੀਡੇਟ ਛਿਆਹਠ ਪੈਂਤੀ ਵਾਲੇ ਵੀ ਡੀਵੀ ਕਰਵਾ ਕੇ ਆਏ ਆ। ਇਸ ਤੋਂ ਇਲਾਵਾ ਜੋ ਕੈਂਡੀਡੇਟ ਜਿਨ੍ਹਾਂ ਦਾ ਮਤਲਬ ਕਿ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਜੁਆਇਨ ਕਰ ਲਿਆ, ਸੈਂਟਰ ਗਵਰਨਮੈਂਟ ਦੇ ਵਿੱਚ ਜੁਆਇਨ ਕਰ ਲਿਆ, ਤਾਂ ਉਹ ਕੈਂਡੀਡੇਟ ਵੀ ਜੋ ਹੈ ਹੋ ਸਕਦਾ ਹੈ ਕਿ ਇਸ ਭਰਤੀ ਦੇ ਵਿੱਚ ਜੁਆਇਨ ਨਾ ਕਰਨ, ਤਾਂ ਇਸ ਦਾ ਅਸਰ ਜੋ ਹੈ ਮੈਰਿਟ ਦੇ ਉੱਪਰ ਦੇਖਣ ਨੂੰ ਮਿਲੇਗਾ, ਜੋ ਕੱਟ ਆਫ ਹੈ ਉਹ ਡਾਊਨ ਜਾਏਗੀ। ਇਸ ਨੂੰ ਲੈ ਕੇ ਪੂਰੀ ਇੱਕ ਡਾਟਾ ਦੇ ਕੇ ਵੀਡੀਓ ਜੋ ਹੈ ਉਹ ਪਹਿਲਾਂ ਹੀ ਮੇਰੇ ਵੱਲੋਂ ਬਣਾਈ ਜਾ ਚੁੱਕੀ ਹੈ, ਤੁਸੀਂ ਉਸ ਨੂੰ ਦੇਖ ਸਕਦੇ ਹੋ, ਜਿਸ ਦਾ ਲਿੰਕ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਿਨ ਕਰ ਦਾਂਗਾ। ਸੋ ਫਿਲਹਾਲ ਜੋ joining ਦਾ ਪ੍ਰੋਸੈਸ ਹੈ ਕਿ ਤੁਸੀਂ ਜੋ ਡਾਕੂਮੈਂਟ ਵੈਰੀਫਿਕੇਸ਼ਨ ਟਾਈਮ ਫਾਈਲਾਂ ਆਪਣੀਆਂ ਲੈ ਕੇ ਗਏ ਸੀ, ਉਹੀ ਤਿੰਨ ਚਾਰ ਫਾਈਲਾਂ ਹੋਰ ਬਣਾ ਲਓ। ਇੱਕ ਫਾਈਲ ਤੁਹਾਨੂੰ ਜੋ ਹੈ ਜਿੱਥੇ ਤੁਹਾਨੂੰ ਆਫਰ ਲੈਟਰ ਮਿਲੇਗਾ ਉੱਥੇ ਦੇਣੀ ਪਏਗੀ, ਉਸ ਤੋਂ ਬਾਅਦ ਇੱਕ ਫਾਈਲ ਬੀ ਪੀ ਓ ਆਫਿਸ ਜੋ ਹੈ ਦੇਣੀ ਪਏਗੀ, ਫਿਰ ਮੈਡੀਕਲ ਵਗੈਰਾ ਹੁੰਦਾ, ਔਰ ਇਹ ਸਾਰੀ ਡਿਟੇਲ ਵੀਡੀਓ ਜੋ ਹੈ ਇੱਕ ਅਲੱਗ ਤੋਂ ਬਣਾਈ ਜਾਏਗੀ। ਔਰ ਇਸ ਤੋਂ ਇਲਾਵਾ ਹੋ ਸਕਦਾ ਹੈ ਕਿ ਅੱਜ ਜੋ ਹੈ ਡਿਪਾਰਟਮੈਂਟ ਦੇ ਵੱਲੋਂ ਤੁਹਾਡੀ ਜੋ ਪਹਿਲੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਜਾ ਸਕਦੀ ਹੈ। ਸੋ ਇੱਕ ਵਾਰੀ ਫਿਰ ਤੋਂ E T T ਤੇਈ ਸੌ ਚੌਂਹਠ ਕੇਡਰ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਦਾ ਪ੍ਰੋਸੈਸ ਜੋ ਹੈ ਕਾਫੀ ਲੰਮੇ ਸਮੇਂ ਬਾਅਦ ਸ਼ੁਰੂ ਹੋ ਰਿਹਾ। ਔਰ ਟੈਲੀਗ੍ਰਾਮ ਚੈਨਲ 'ਤੇ ਜੁੜਨਾ ਨਾ ਭੁੱਲਿਓ, ਉੱਥੇ ਜੋ ਪੀ ਡੀ ਐਫ ਫਾਈਲ ਨੇ।